ਹਾਂਜੀ, ਹੋਲੇ ਮਹੱਲੇ 'ਤੇ ਆਪਾਂ ਸਾਰੇ ਚਲੇ ਤਾਂ ਜਾਂਦੇ ਹਾਂ, ਕੋਈ ਬੁਲਟ ਤਿਆਰ ਕਰਦਾ, ਕੋਈ ਸਪਲੈਂਡਰ ਤਿਆਰ ਕਰਦਾ, ਕੋਈ ਟਰੈਕਟਰ 'ਤੇ ਡੇਢ ਡੇਢ ਦੋ ਦੋ ਲੱਖ ਦਾ ਮਿਊਜ਼ਿਕ ਦਾ ਸਿਸਟਮ ਲਾ ਕੇ ਜਾਂਦਾ, ਕੋਈ ਗੱਡੀਆਂ ਤਿਆਰ ਕਰਕੇ। ਪਰ ਕੀ ਪਤਾ ਵੀ ਹੋਲਾ ਮਹੱਲਾ ਕਿਉਂ ਮਨਾਇਆ ਜਾਂਦਾ, ਇਹਦਾ ਕੀ ਇਤਿਹਾਸ ਆ, ਪਹਿਲੀ ਵਾਰੀ ਇਹਦੀ ਸ਼ੁਰੂਆਤ ਕਦੋਂ ਹੋਈ ਸੀ ਅਤੇ ਕਿਹੜੇ ਗੁਰੂ ਸਾਹਿਬ ਦੇ ਵੇਲੇ ਹੋਲਾ ਮਹੱਲਾ ਮਨਾਇਆ ਗਿਆ ਸੀ। ਹੋਲਾ ਮਹੱਲੇ ਦੀ ਇੰਨੀ ਮਹਾਨਤਾ ਕਿਉਂ ਹੈ ਸਿੱਖ ਧਰਮ 'ਚ, ਕੀ ਕਿਸੇ ਨੂੰ ਪਤਾ ਜਾਂ ਸਿਰਫ ਉੱਥੇ ਆਪਣਾ ਘੁੰਮ ਫਿਰ ਕੇ ਵਾਪਸ ਆ ਜਾਂਦੇ ਮੇਲਾ ਦੇਖ ਕੇ? ਹੋਲੇ ਮਹੱਲੇ ਦੀ ਸ਼ੁਰੂਆਤ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨੂੰ ਜੰਗਾਂ ਦੀਆਂ ਤਿਆਰੀਆਂ ਕਰਵਾਉਣ ਲਈ ਕੀਤੀ। ਪਹਿਲੀ ਵਾਰੀ ਹੋਲਾ ਮਹੱਲਾ ਅਨੰਦਪੁਰ ਸਾਹਿਬ ਵਿਖੇ ਹੋਲਗੜ੍ਹ ਕਿਲ੍ਹੇ ਵਿੱਚ ਮਨਾਇਆ ਗਿਆ। ਸਤਾਰਾਂ ਸੌ ਈਸਵੀ ਵਿੱਚ ਪਹਿਲਾ ਹੋਲਾ ਮਹੱਲਾ ਖੇਡਿਆ ਗਿਆ। ਇਸ ਵਿੱਚ ਪੰਥ ਨੂੰ ਦੋ ਦਲਾਂ ਵਿੱਚ ਵੰਡ ਦਿੱਤਾ ਜਾਂਦਾ ਸੀ ਅਤੇ ਸਿੰਘ ਆਪਣੇ ਘੋੜਿਆਂ 'ਤੇ ਕਰਤੱਬ ਦਿਖਾਉਂਦੇ, ਮਾਰਸ਼ਲ ਆਰਟ ਕਰਦੇ, ਗੱਤਕਾ ਦਿਖਾਉਂਦੇ ਅਤੇ ਫਿਰ ਇਹਨਾਂ ਦੋਨਾਂ ਦਲਾਂ ਨੂੰ ਆਪਸ ਵਿੱਚ ਮੁਕਾਬਲਾ ਕਰਾਇਆ ਜਾਂਦਾ ਸੀ। ਜਿਹੜਾ ਵੀ ਦਲ ਪਹਿਲਾਂ ਲੋਹਗੜ੍ਹ ਦੇ ਕਿਲ੍ਹੇ ਉੱਤੇ ਕਬਜ਼ਾ ਕਰ ਲੈਂਦਾ ਸੀ, ਉਹਨੂੰ ਜੇਤੂ ਮੰਨਿਆ ਜਾਂਦਾ ਸੀ ਅਤੇ ਉਹਨੂੰ ਬਹੁਤ ਜ਼ਿਆਦਾ ਇਨਾਮ ਦਿੱਤੇ ਜਾਂਦੇ ਸਨ।